ਦੋਸਤੋ, ਇਹ ਜਿਹੜੀ ਵੀਡੀਓ ਤੁਸੀਂ ਦੇਖ ਰਹੇ ਆ ਜੀ, ਢਾਈ ਸੌ ਸਾਲ ਪੁਰਾਣੀ ਵੀਡੀਓ। ਅੱਜ ਵੀ ਭਾਰਤ ਤੇ ਪਾਕਿਸਤਾਨ ਦੇ ਬਾਰਡਰ ਦੇ ਨਾਲ ਲੱਗਦਾ ਇਲਾਕਾ ਜੀ, ਜਿੱਥੇ ਅੱਜ ਵੀ ਦੇਖੋ ਇਹ ਊਠਾਂ ਦੇ ਨਾਲ ਪਾਣੀ ਕੱਢਿਆ ਜਾਂਦਾ ਏ ਤੇ ਹਰ ਇੱਕ ਜਿਵੇਂ ਭੇਡਾਂ, ਬੱਕਰੀਆਂ, ਊਠ, ਹਰ ਇੱਕ ਨੂੰ ਪਿਆਇਆ ਜਾਂਦਾ ਹੈ ਜੀ। ਤੇ ਬੜੀ ਤਗੜੀ ਗੱਲ ਆ, ਦੇਖੋ ਕਿਵੇਂ ਰੱਸਾ ਪਾਉਣਾ ਉੱਤੋਂ ਦੀ ਜਿਹੜੀ ਚੱਲਦੀ ਆ ਹਨਾ ਗੇੜੀ ਦੇ ਉੱਤੋਂ ਦੀ। ਤੇ ਦੇਖੀ ਚੱਲੋ ਨਾਲ ਨਾਲ ਕਿਵੇਂ ਇਹ ਊਠਾਂ ਦੇ ਨਾਲ ਪਾਣੀ ਕੱਢਦੇ ਆ, ਸਾਰੇ ਤੁਹਾਨੂੰ ਦਿਖਾਉਣੇ ਆ। ਉਹ ਦੇਖੋ ਊਠ ਲੈ ਕੇ ਆ ਰਿਹਾ ਤੇ ਬੇਲ ਪਾ ਕੇ ਤੇ ਪਾਣੀ ਕੱਢਿਆ ਜਾਊਗਾ ਜੀ। ਪਾਣੀ ਕੱਢ ਕੇ ਤੇ ਫਿਰ ਇਹਨਾਂ ਭੇਡਾਂ ਨੂੰ ਪਿਆਇਆ ਜਾਂਦਾ, ਚਾਹੇ ਕੋਈ ਵੀ ਬੱਕਰੀਆਂ ਜਾਂ ਕਿਤੇ ਵੀ ਵਰਤੋਂ ਦੇ ਵਿੱਚ ਇਹ ਪਾਣੀ ਵਰਤਦੇ ਆ ਜੀ। ਤੇ ਆ ਬਾਈ ਜੀ ਚੱਕੋ, ਬੇਲ ਪਾ ਦਿੱਤੀ ਆ ਊਠਾਂ ਤੇ ਤੇ ਕਰ ਦਿੱਤੇ ਆ ਲੰਮੇ ਊਠ, ਤੇ ਇਹਨਾਂ ਜਾ ਕੇ ਆਪਣੇ ਟਿਕਾਣੇ ਤੇ ਰੁਕ ਜਾਣਾ ਬਾਈ ਜੀ। ਅੱਗੇ ਅੱਗੇ ਬੰਦਾ ਰੱਸਾ ਫੜ ਕੇ ਚੱਲ ਰਿਹਾ ਹੈ ਹਨਾ। ਤੇ ਦੇਖਿਆ ਜੇ ਕਿਵੇਂ ਜਿਹੜੀ ਇਹ ਮਸ਼ਕ ਭਰ ਕੇ, ਜਿਹੜੀਆਂ ਮਸ਼ਕਾਂ ਬੱਧੀਆਂ ਹੁੰਦੀਆਂ ਸੀ ਕਾਫੀ, ਜਿਹੜਾ ਜਿਨ੍ਹਾਂ ਦੇ ਵਿੱਚ ਪਾਣੀ ਆਉਂਦਾ ਸੀ, ਤੇ ਅੱਜ ਵੀ ਇਹ ਖੂਹ ਚੱਲ ਰਿਹਾ ਹੈ ਜੀ। ਤੇ ਦੋਸਤੋ, ਕੀ ਕਹੋਗੇ ਜੇ ਕਿਤੇ ਪੁਰਾਣੀਆਂ ਚੀਜ਼ਾਂ ਨੂੰ ਸਾਂਭਿਆ ਜਾਵੇ ਨਾ, ਜੋ ਵੀ ਵਿਰਸਾ ਵਾ, ਤੇ ਗਾਂਹ ਤੁਹਾਡੇ ਬੱਚੇ ਦੇਖਣ। ਵੀਡੀਓ ਸ਼ੇਅਰ ਜ਼ਰੂਰ ਕਰਿਆ ਜੇ, ਹਰ ਇੱਕ ਨੂੰ ਪਤਾ ਲੱਗੇ ਵੀ ਕੀ ਸੀ ਜਿਹੜਾ ਵਿਰਸਾ ਪੁਰਾਣਾ ਜਾਂ ਰਾਜਸਥਾਨ ਦਾ, ਜਾਂ ਇਹ ਬਿਲਕੁਲ ਪਾਕਿਸਤਾਨ ਦੇ ਨਾਲ ਲੱਗਦਾ ਇਲਾਕਾ ਹੈ ਜੀ। ਤੇ ਮਨ ਖੁਸ਼ ਹੋ ਜਾਂਦਾ, ਵੇਖੋ ਊਠ ਚੱਲ ਰਿਹਾ ਤੇ ਗੇੜੀ ਜਿਹੜੀ ਉੱਤੇ ਘੁੰਮ ਰਹੀ ਆ ਜੀ। ਤੇ ਆ ਗਈ ਮਸ਼ਕ ਜਿਹੜੀ ਪਾਣੀ ਦੀ ਬਹੁਤ ਆ, ਵੇਖੋ ਮੇਰੇ ਹਿਸਾਬ ਨਾਲ ਕੁਆਂਟਲ ਤੋਂ ਉੱਪਰ ਹੀ ਪਾਣੀ ਹੋਏਗਾ। ਤੇ ਜਦੋਂ ਇਹਨੂੰ ਛੱਡਿਆ ਤੇ ਸਾਰੀਆਂ ਬੱਕਰੀਆਂ ਜਾਂ ਭੇਡਾਂ ਬਾਈ ਜੀ ਸਾਰੀਆਂ ਰੱਜ ਜਾਂਦੀਆਂ। ਵੇਖੋ ਪਾਣੀ ਵੀ ਕਿੰਨਾ ਸਾਫ਼ ਹੈ ਜੀ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ।
ਤੇ ਕੀ ਕਹੋਗੇ ਦੋਸਤੋ, ਤੁਹਾਡੇ ਕੀ ਵਿਚਾਰ ਹਨ ਇਸ ਵੀਡੀਓ ਵੱਲ ਦੇਖ ਕੇ?
ਮੈਂ ਤੁਹਾਡਾ ਵੀਰ ਦਿਲਬਾਗ RANDHAWA। ਦੋਸਤੋ,
ਕਿਉਂਕਿ ਹਰ ਇੱਕ ਨੂੰ ਪਤਾ ਲੱਗਣਾ ਚਾਹੀਦਾ ਬਾਈ ਜੀ।
ਕਿਹੜੇ ਕਿਹੜੇ ਚਾਹੁੰਦੇ ਆ ਪੰਜਾਬ ਦੀ ਜਵਾਨੀ ਨੂੰ ਜਿਹੜੇ ਪਿਆਰ ਕਰਦੇ ਆ ਮਿੱਤਰੋ ਡੋਡਿਆਂ ਦੀ ਤੇ ਭੁੱਕੀ ਦੀ, ਅਫੀਮ ਦੀ ਖੇਤੀ ਹੋ ਜਾਵੇ ਕਾਲੇ ਸੋਨੇ ਦੀ ਤਾਂ ਬਾਈ ਜੀ ਬਹੁਤ ਵਧੀਆ ਏ।
ਉਹ ਥੱਲੇ ਫਿਰ ਚਲਾ ਗਿਆ ਜੀ, ਸੁੱਟ ਦਿੱਤੀ ਆ ਵਿੱਚ ਪਾਣੀ ਤੇ ਫਿਰ ਕੱਢਿਆ ਜਾਊਗਾ। ਇਸ ਤਰ੍ਹਾਂ ਹੀ ਇਹ ਸਾਰਾ ਦਿਨ ਸਿਸਟਮ ਇਸ ਤਰ੍ਹਾਂ ਹੀ ਚੱਲਦਾ ਰਹਿੰਦਾ ਜੀ। ਜਦੋਂ ਵੀ ਕਿਤੇ ਵਰਤੋਂ ਲਈ ਪਾਣੀ ਚਾਹੀਦਾ ਏ ਤਾਂ ਬਾਈ ਜੀ ਇਹ ਭਰ ਲੈਂਦੇ ਆ ਹਨਾ।
ਬਾਈ ਜੀ ਅਸੀਂ ਉੱਤਮ ਕਿਸਾਨ ਵੈਲਫੇਅਰ ਯੂਨੀਅਨ ਪੰਜਾਬ ਵੱਲੋਂ ਮਾਝੇ ਦੇ ਧਰਤੀ ਤੋਂ ਬਾਈ ਜੀ ਸੰਘਰਸ਼ ਕਰਦੇ ਆ।
ਤੇ ਰੱਸਾ ਵੇਖੋ ਕਰਾਂ, ਆਹ ਦੇਖੋ ਕਿਵੇਂ ਜੰਪ ਕਰ ਕਰਕੇ ਰੱਸੇ ਨੂੰ ਜਦੋਂ ਕਰਾਂ ਪੂਰਾ, ਤੇ ਇਹ ਪਾਣੀ ਦੀ ਮਸ਼ਕ ਜਿਹੜੀ ਦੋ ਤਿੰਨ ਵਾਰ ਇਹਨੂੰ ਖਿੱਚਿਆ ਜਾਂਦਾ ਰੱਸੇ ਨੂੰ, ਖਿੱਚ ਖਿੱਚ ਕੇ ਛੱਡਿਆ ਜਾਂਦਾ, ਤਾਂ ਜਿਹੜਾ ਬਾਈ ਜੀ ਉਹ ਥੈਲਾ ਜਿਹਾ ਹੁੰਦਾ ਪਾਣੀ ਵਾਲਾ, ਉਹ ਭਰ ਜਾਂਦਾ।
ਸਾਡੇ ਸੂਬਾ ਪ੍ਰਧਾਨ ਹਰਭੇਜ ਸਿੰਘ ਜੀ ਸੁਰ ਸਿੰਘ ਵਾਲੇ ਆ, ਜਿਹੜੇ ਆਰਗੈਨਿਕ ਖੇਤੀ ਦੇ ਸੰਘਰਸ਼ ਕਰ ਰਹੇ ਆ ਜੀ, ਜਿਵੇਂ ਡਾਕਟਰ ਰਣਜੀਤ ਸਿੰਘ ਜੱਗਾ ਬਾਈ ਤੇ ਹੋਰ ਵੀ ਬੜੀਆਂ ਜਥੇਬੰਦੀਆਂ ਸਾਥ ਦੇ ਰਹੀਆਂ ਏ। ਮੈਂ ਇਹਨਾਂ ਵੀ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਬੋਲਣ, ਕਿਉਂਕਿ ਇਕੱਲੇ ਸਾਡੇ ਹੁਣ ਇੱਕ ਪਿੰਡ ਦੀ ਗੱਲ ਨਹੀਂ ਬਾਈ ਜੀ, ਪਿੰਡ ਪਿੰਡ ਜਿਹੜਾ ਚਿੱਟਾ ਘਰਾਂ ਦੇ ਵਿੱਚ ਵੜ ਚੁੱਕਾ ਏ।
ਆਹ ਦੇਖੋ ਕਿਵੇਂ ਜਿਵੇਂ ਬਾਈ ਜੀ ਟੱਸ ਨਹੀਂ ਭੰਨੀ ਦੀ ਆਸ਼ੇ ਟਰੈਕਟਰ ਦੀ, ਕੋਈ ਵੀ ਟਰੈਕਟਰ ਦੀ ਪਹਿਲੋਂ ਟੱਸ ਭੰਨੀ ਜਾਂਦੀ ਸੀ ਤੇ ਫੇਰ ਬਾਈ ਜੀ ਉਹ ਟਿਕਾਣੇ ਤੇ ਲਾ ਦਿੱਤੀ ਉਹ।
ਜਿਹੜੀ ਜੀਭ ਥੱਲੇ ਰੱਖਣ ਵਾਲੀ ਗੋਲੀ ਆ ਬਾਈ ਜੀ, ਬਿਲਕੁਲ ਸਰੀਰ ਤੇ ਸਾਈਡ ਇਫੈਕਟ।
ਤੇ ਆਹ ਚੱਕੋ ਬਾਈ।